ਪਹਿਲਾਂ ਸਮਿਆਂ ਦੇ ਵਿੱਚ ਕਹਿੰਦੇ ਜਦੋਂ ਹੜ੍ਹ ਆ ਜਾਂਦੇ ਸੀ, ਇੱਥੇ ਜਦੋਂ ਮਹਾਰਾਣਾ ਰਣਜੀਤ ਸਿੰਘ ਵਰਗਿਆਂ ਦੇ ਰਾਜ ਹੁੰਦੇ ਸੀ, ਤਾਂ ਉਹ ਆਪਦੇ ਚਾਰੇ ਦਰਵਾਜ਼ੇ ਖੋਲ੍ਹ ਦਿੰਦੇ ਸੀ ਵੀ ਭਰਾਵੋ ਲਾਈਨਾਂ ਬਣਾਵੋ, ਜਿੰਨੇ ਰਾਸ਼ਨ ਦੀ ਲੋੜ ਆ ਰਾਸ਼ਨ ਲਓ, ਜਿਹੜੀਆਂ ਦਵਾਈਆਂ ਦੀ ਲੋੜ ਆ ਦਵਾਈਆਂ ਲਓ। ਪਰ ਜਿਹੜੇ ਅੱਜ ਦੇ ਹਾਕਮ ਆ ਇੱਥੋਂ ਦੇ, ਇੱਕ ਪਾਸੇ ਹੜ੍ਹ ਆਉਂਦੇ ਨੇ, ਇੱਕ ਪਾਸੇ ਇਹ ਹੋਟਲਾਂ 'ਚ ਖਾਣੇ ਖਾਂਦੇ ਆ, ਦੂਜੇ ਪਾਸੇ ਇਹ ਢੋਂਗ ਰਚਦੇ ਆ। ਇੱਕ ਫੋਟੋ ਕਰਾਉਣ ਜਾਂਦੇ ਨੇ ਭਰਾਵੋ, ਆਟੇ ਦੀ ਥੈਲੀ ਤੇ ਆਪਦੀ ਫੋਟੋ ਬਣਵਾਉਣ ਜਾਂਦੇ ਨੇ। ਪਰ ਜੇ ਤੁਸੀਂ ਕਿਰਤੀ ਲੋਕ ਹੋ, ਭਾਵੇਂ ਇੱਥੇ ਮਜ਼ਦੂਰਾਂ ਤੇ ਮਾਰ ਪਈ ਆ, ਭਾਵੇਂ ਸਾਡੇ ਕਿਸਾਨਾਂ ਤੇ ਮਾਰ ਪਈ ਆ, ਭਾਵੇਂ ਹੜ੍ਹ ਪੀੜਤਾਂ ਦੇ ਲਈ, ਤਾਂ ਸਾਡੇ ਆਹ ਸੰਘਰਸ਼ੀ ਲੋਕ ਅੱਗੇ ਆਏ ਨੇਗੇ। ਇਹਨਾਂ ਨੇ ਆਪਦੀਆਂ ਉਸ ਦਿਨ ਤੋਂ ਹੀ ਲਾਈਨਾਂ ਪਿੰਡਾਂ ਦੇ ਵਿੱਚ, ਜਿਵੇਂ ਤੁਸੀਂ ਦਿੱਲੀ ਵੇਲੇ ਜਾਣ ਦੀਆਂ ਤਿਆਰੀਆਂ ਕਰੀਆਂ ਸੀ, ਆਪੋ ਧਾਪ ਸਾਡੇ ਕਿਰਤੀ ਲੋਕਾਂ ਨੇ ਪਿੰਡਾਂ ਦੇ ਵਿੱਚੋਂ ਉਹ ਵੀ ਮੀਟਿੰਗਾਂ ਕਰਕੇ, ਉਹ ਵੀ ਇੱਥੇ ਰਾਸ਼ਨ ਇਕੱਠੇ ਕਰੇ, ਉਹ ਵੀ ਇੱਥੇ ਦੁੱਧ ਇਕੱਠੇ ਕਰੇ, ਉਹ ਵੀ ਦਵਾਈਆਂ ਦੇ ਇੰਤਜ਼ਾਮ ਕੀਤੇ। ਲੋਕ, ਸਾਡੇ ਨੌਜਵਾਨ ਵੀਰ, ਸਾਡੇ ਮਜ਼ਦੂਰ ਜਿੰਨੇ ਜੋਗਰੇ ਹੈਗੇ ਆ, ਇੱਥੇ ਮੁਸਲਮਾਨ ਭਾਈਚਾਰੇ ਨੂੰ ਜਿਹੜੀਆਂ ਸਰਕਾਰਾਂ ਸੱਤਾ 'ਚ ਆਉਣ ਤੋਂ ਪਹਿਲਾਂ ਸਾਡੇ ਤੇ ਜਾਤਾਂ ਦਾ ਪਾੜਾ ਪਾਉਂਦੀਆਂ ਨੇ, ਧਰਮਾਂ ਦਾ ਪਾੜਾ ਪਾਉਂਦੀਆਂ ਨੇ, ਅੱਜ ਮੁਸਲਮਾਨ ਭਾਈਚਾਰਾ ਵੀ ਬਰੋਬਰ ਉੱਥੇ ਟਰਾਲੀਆਂ 'ਚ ਰਾਸ਼ਨ ਲਿਜਾ ਰਿਹਾ ਗਾ। ਫਿਕਰ ਲੱਗੀ ਵੀ ਆ ਸਾਡੇ ਆਮ ਲੋਕਾਂ ਨੂੰ, ਉਹਨਾਂ ਨੂੰ ਬਚਾਉਣ ਦੇ ਲਈ। ਇਸ ਕਰਕੇ ਭਰਾਵੋ ਅਸੀਂ ਆਸ ਕਰਦੇ ਹਾਂ, ਜਿੰਨਾ ਚਿਰ ਸਾਡੇ ਪੀੜਤ ਲੋਕਾਂ ਨੂੰ ਜਿਹੜੀ ਹੜ੍ਹਾਂ ਦੀ ਮਾਰ ਦਾ ਮੁਆਵਜ਼ਾ, ਭਾਵੇਂ ਉਹ ਦਵਾਈਆਂ ਹੋਣ, ਭਾਵੇਂ ਉਹ ਸਾਡੀ ਕਣਕ ਹੋਵੇ, ਭਾਵੇਂ ਜਿਸ ਤਰ੍ਹਾਂ ਦੀ ਸੁੱਖ ਸਹੂਲਤ ਦੀ ਉਹਨਾਂ ਨੂੰ ਲੋੜ ਆ, ਜਿਹਾ ਜਿਹਾ ਉਹਨਾਂ ਦਾ ਬਣਦਾ ਮੁਆਵਜ਼ਾ ਵਾ, ਜਿੰਨਾ ਚਿਰ ਇੱਥੋਂ ਦੀ ਸਰਕਾਰ ਟਸ ਤੋਂ ਮਸ ਨਹੀਂ ਹੁੰਦੀ, ਅਸੀਂ ਧਰਨੇ ਆ ਜਿਹੜੇ ਜਿਉਂ ਦਾ ਤਿਉਂ ਲਾਵਾਂਗੇ। ਇਹ ਹਾਕਮਾਂ ਨੂੰ ਦੱਸਣਾ ਪਊਗਾ ਵੀ ਜਿਹੜਾ ਉਹਨਾਂ ਦਾ ਬਣਦਾ ਮੁਆਵਜ਼ਾ ਉਹਨਾਂ ਨੂੰ ਦਿੱਤਾ ਜਾਵੇ। ਜੇ ਨਹੀਂ ਦਿੰਦੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਡਾ ਸੰਘਰਸ਼ ਆ ਜਿਹੜਾ ਹੋਰ ਤਿੱਖਾ ਤੇ ਤੇਜ਼ ਹੋਊਗਾ। ਪਰ ਅਸੀਂ ਅਪੀਲ ਕਰਦੇ ਹਾਂ, ਜਿੰਨੇ ਵੀ ਸਾਡੇ ਵੀਰ ਆ, ਸਾਡੀਆਂ ਪਿੰਡ ਕਮੇਟੀਆਂ ਨੇ, ਇਸ ਗੱਲ ਤੇ ਪੈਰਵੀ ਕਰਨ। ਭਾਵੇਂ ਸਾਡਾ 14 ਸਤੰਬਰ ਦਾ ਪ੍ਰੋਗਰਾਮ ਆ ਰਿਹਾ, ਭਾਵੇਂ ਸਾਡਾ ਅੱਜ ਦਾ ਪ੍ਰੋਗਰਾਮ ਆ, ਨਾਲ ਨਾਲ ਇਹ ਪ੍ਰੋਗਰਾਮਾਂ ਦੇ ਪਿੰਡਾਂ ਦੇ ਵਿੱਚ ਅਸੀਂ ਮੀਟਿੰਗਾਂ ਵੀ ਕਰੀਏ, 14 ਸਤੰਬਰ ਦੀ ਤਿਆਰੀ ਵੀ ਕਰੀਏ, ਹੜ੍ਹ ਪੀੜਤਾਂ ਲਈ ਜਿੰਨੇ ਜੋਗੇ ਆ ਉਹਨਾਂ ਦੀ ਸਹਾਇਤਾ ਕਰੀਏ। ਪਿੰਡਾਂ ਦੇ ਵਿੱਚ ਵੀ ਜਿਹੜੇ ਸਾਡੇ ਮਜ਼ਦੂਰ ਆ, ਕੱਲ੍ਹ ਇੱਕ ਸਾਡੀ ਭੈਣ ਸਾਡੇ ਕੋਲੇ ਰੋਈ, ਕਹਿੰਦੀ ਇੰਨੇ ਦਿਨਾਂ ਦਾ ਮੀਂਹ ਪੈ ਰਿਹਾ, ਰਾਸ਼ਨ ਉਧਰ ਨੂੰ ਜਾ ਰਿਹਾ, ਪਰ ਕਹਿੰਦੀ ਇੱਥੇ ਵੀ ਲੋਕ ਆ ਜਿਹੜੇ ਰੋਟੀ ਤੋਂ ਭੁੱਖੇ ਬੈਠੇ ਆ, ਕਿਉਂਕਿ ਭਰਾਵੋ ਮਜ਼ਦੂਰਾਂ ਦਾ ਇੱਥੇ ਵੀ ਕੰਮ ਰੁਕ ਗਿਆ, ਖੇਤਾਂ ਦੇ ਵਿੱਚ ਦਿਹਾੜੀ ਨਹੀਂ, ਮਿਸਤਰੀਆਂ ਦਾ ਕੰਮ ਖੜ੍ਹਾ ਗਾ। ਤੇ ਇਸ ਤੇ ਵੀ ਸਾਨੂੰ ਪਹਿਰਾ ਦੇਣ ਦੀ ਲੋੜ ਆ। ਤੇ ਇਸ ਆਸ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ ਦੀ।
ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਸਾਡੀ ਕਿ 1:30 ਵਜੇ ਦਾ ਟਾਈਮ ਦਿੱਤਾ ਹੈ ਮੰਗ ਪੱਤਰ ਲੈਣ ਦਾ, ਜੇ 1:30 ਵਜੇ ਤੱਕ ਕੋਈ ਨਹੀਂ ਪਹੁੰਚਦਾ ਤਾਂ ਅਸੀਂ ਅਗਲੀ ਕਾਰਵਾਈ ਕਰਨ ਨੂੰ ਮਜਬੂਰ ਹੋਵਾਂਗੇ। 1:30 ਵਜੇ ਦਾ ਟਾਈਮ ਹੈ। ਪ੍ਰਸ਼ਾਸਨ ਨੂੰ ਬੇਨਤੀ ਹੈ, ਮੰਗ ਪੱਤਰ ਦਾ ਉਹ ਪ੍ਰਾਪਤ ਕਰਨ ਦਾ ਟਾਈਮ ਦਿੱਤਾ ਹੈ। ਸੋ ਅਗਲੇ ਬੁਲਾਰੇ ਨੇ ਬਲੌਰ ਸਿੰਘ ਜੀ ਸੰਨਾ, ਬਲਾਕ ਪ੍ਰਧਾਨ ਬਰਨਾਲਾ, ਤੇ ਉਦੋਂ ਅੱਗੇ ਚਮਕੌਰ ਸਿੰਘ ਜੀ ਨੈਣੇਵਾਲ, ਜ਼ਿਲ੍ਹਾ ਪ੍ਰਧਾਨ ਬਰਨਾਲਾ, ਉਹ ਤਿਆਰ ਰਹਿਣ। ਆਓ ਜੀ।